ਕਾਰਨ ਇਹਦਾ ਇਹ ਬਣਿਆ, ਐਤਵਾਰ ਨੂੰ ਪੁਲਿਸ ਵਾਲੇ ਇਹਨੂੰ ਇੱਥੋਂ ਫੜ ਕੇ ਲੈ ਕੇ ਜਾਂਦੇ ਆ।
ਠੀਕ ਹੈ।
ਉਹ ਕਹਿੰਦੇ ਵੀ ਤੂੰ ਗੋਲੀਆਂ ਵੇਚਦਾ ਆ।
ਇਹ ਠੀਕ ਹੈ ਜੀ।
ਤੇ ਸਾਡੇ ਕੋਲ ਰਿਪੋਰਟ ਆਈ ਆ।
ਠੀਕ ਹੈ।
ਦੁਕਾਨ ਵਿੱਚੋਂ ਉਹਨਾਂ ਨੂੰ ਕੁਛ ਨਹੀਂ ਮਿਲਿਆ, ਫੜ ਕੇ ਲੈ ਜਾਂਦੇ ਆ। ਸਾਡੇ ਚੌਂਕੀ ਪੈਂਦੀ ਆ ਕਟਾਰੀਆਂ, ਇਹ ਸ਼ਾਇਦ ਸੁੱਚਾ ਰਾਮ ਜੀ ਹੁਣੀ ਆ ਕੋਈ ਉੱਥੇ ਹੌਲਦਾਰ ਮੁਨਸ਼ੀ ਸਾਹਿਬ, ਉਹ ਲੈ ਗਿਆ ਜੀ ਫੜ ਕੇ। ਤੇ ਨਾਲ ਸੰਦੀਪ ਕੁਮਾਰ ਹੁਣੀ ASI ਸੀ, ਉਹਨਾਂ ਦੀ ਮੌਜੂਦਗੀ ਦੇ ਵਿੱਚ ਜਾਂ ਉਹਨਾਂ ਦੀ ਨਾਲ ਪਰਮਿਸ਼ਨ ਦੇ ਨਾਲ ਜੀ। ਤੇ ਫਿਰ ਅਸੀਂ ਗਏ, ਸਾਡੇ ਬਾਪੂ ਗਿਆ ਮਗਰ ਜੀ। ਫਿਰ ਉਹਨਾਂ ਨੇ ਲਿਖਤ ਕਰਕੇ ਛੱਡ ਦਿੱਤਾ ਵੀ ਸਾਡੇ ਕੋਲ ਕੋਈ ਸਬੂਤ ਕੋਈ ਨਹੀਂ ਹੈਗਾ, ਸਿਰਫ ਅਸੀਂ ਵਾਰਨਿੰਗ ਦੇਣ ਲਈ ਇਹਨੂੰ ਸੱਦਿਆ ਸੀ। ਤੇ ਉਹ ਪਿੰਡ ਨੂੰ ਲੈ ਆਏ। 20 ਮਿੰਟਾਂ ਬਾਅਦ ਦੁਬਾਰਾ ਫਿਰ ਫੋਨ ਆ ਜਾਂਦਾ ਕਿ ਨਹੀਂ, ਇਹਨੂੰ ਵਾਪਸ ਭੇਜੋ, ਵਾਪਸ ਲੈ ਕੇ ਆਓ। ਉਦੋਂ ਵਾਪਸ ਫੇਰ ਲੈ ਗਿਆ ਜੀ ਉਹ 20 ਮਿੰਟਾਂ ਬਾਅਦ। ਫਿਰ ਇਹਨੂੰ ਉੱਥੇ ਘੰਟਾ ਕੁ ਫੇਰ ਬਿਠਾਲੀ ਰੱਖਿਆ। ਫਿਰ ਉਹਨਾਂ ਨੇ ਇਹ ਤੋਂ ਲੱਖ ਰੁਪਈਆ ਮੰਗ ਲਿਆ ਵੀ ਸਾਨੂੰ 1 ਲੱਖ ਰੁਪਈਆ ਦੇ, ਫਿਰ ਨਹੀਂ ਤਾਂ ਤੇਰੀ ਤੇ ਅਸੀਂ ਪਰਚੀ ਪਾ ਦੇਵਾਂਗੇ। ਘੰਟੇ ਬਾਅਦ ਦੁਬਾਰਾ ਫੇਰ ਸਾਡੇ ਪਿੰਡ ਦੇ ਆ ਜੀ ਛਾਬੜਾ ਸਾਹਿਬ, ਜਿਹੜੇ ਪਹਿਲਾਂ ਛੁਡਾ ਕੇ ਲੈ ਕੇ ਆਉਂਦੇ ਸੀ, ਪੰਚ ਸੀ ਉਹ ਜੀ, ਉਹਨਾਂ ਨੂੰ ਫੇਰ ਫੋਨ ਕੀਤਾ ਵੀ ਇਹਨੂੰ ਆ ਕੇ ਲੈ ਜਾਓ। ਤੇ ਇਹਦਾ ਫੋਨ ਉਹਨਾਂ ਨੇ ਰੱਖ ਲਿਆ ਉੱਥੇ, ਨਾਲ ਕਹਿ ਦਿੱਤਾ ਵੀ ਤੂੰ ਆ ਕੇ ਕੱਲ੍ਹ ਨੂੰ ਨਾਲੇ ਸਾਹਿਬ ਨੂੰ ਮਿਲ ਜਾਈਂ, ਨਾਲੇ ਆ ਕੇ ਸਾਡੇ ਕੋਲੋਂ ਆਪਣਾ ਫੋਨ ਲੈ ਜਾਈਂ।
ਠੀਕ ਹੈ।
ਤੇ ਨਾਲੇ ਸਾਨੂੰ ਲੱਖ ਰੁਪਈਆ ਦੇ ਦੇ। ਇਹ ਵਾਪਸ ਸਾਡੇ ਕੋਲ, ਸਾਨੂੰ ਵੀ ਇਹਨੇ ਫੋਨ ਕੀਤਾ। ਇਹ ਗੱਲ ਹੈਗੀ ਸੋਮਵਾਰ ਦੀ। ਸੋਮਵਾਰ ਨੂੰ ਫਿਰ ਲਾਸਟ ਟਾਈਮ ਇਹਦੀ ਗੱਲ ਹੋਈ ਆਪਣੀ ਘਰ ਵਾਲੀ ਨਾਲ 11 ਕੁ ਵਜੇ ਰਾਤ ਨੂੰ। ਉਹਦੇ ਕੋਲੋਂ ਇਹਨੇ ਕਿਹਾ ਕਿ ਵੀ ਮੈਨੂੰ ਪੁਲਿਸ ਵਾਲੇ ਤੰਗ ਕਰਦੇ ਆ, ਮੇਰੇ ਕਰਕੇ ਮੇਰਾ ਬਾਪ ਬਹੁਤ ਸ਼ਰਮਿੰਦਗੀ ਮਹਿਸੂਸ ਕਰਦਾ ਆ, ਮੈਂ ਇੱਦਾਂ ਰਹਿ ਨਹੀਂ ਸਕਦਾ। ਉਸ ਤੋਂ ਬਾਅਦ ਇਹਨੇ ਜੀ ਆਪਣਾ ਫੋਨ ਬੰਦ ਕਰ ਦਿੱਤਾ।
ਅੱਛਾ ਜੀ।
ਫਿਰ ਮੈਂ ਅੱਜ ਸਵੇਰੇ ਪਹੁੰਚਿਆ ਜੀ ਇੰਗਲੈਂਡ, ਮੈਂ ਇੰਗਲੈਂਡ 'ਚ ਰਹਿੰਦਾ ਆ। ਅੱਜ ਪਹੁੰਚਿਆ ਤੇ ਜਦੋਂ ਅੱਜ ਆਇਆ ਤੇ ਅੰਦਰੋਂ ਜਿੰਦਾ ਲੱਗਾ ਹੋਇਆ ਸੀ। ਫਿਰ ਅਸੀਂ ਇਹਦਾ ਉੱਪਰਲੇ ਪਾਸੇ ਦੀ ਨਿਕਲ ਕੇ ਆਏ ਨਾਲ ਗੁਆਂਢੀਆਂ ਦੇ ਜਾ ਕੇ, ਅੰਦਰੋਂ ਆ ਕੇ ਅਸੀਂ ਜਿੰਦਾ ਭੰਨਿਆ ਤਾਂ ਜੀ ਇਹਦੀ ਡੈਥ ਹੋ ਚੁੱਕੀ।
ਕੀ ਲੱਗਦਾ, ਡੈਥ ਹੋਣ ਦਾ ਕਾਰਨ ਕੀ ਲੱਗਦਾ?
ਡੈਥ ਦਾ ਜੀ ਕਾਰਨ ਮੈਨੂੰ ਲੱਗਦਾ ਜੀ ਇਹਨੇ ਸੁਸਾਈਡ ਕੀਤੀ ਆ।
ਆਹ ਦਵਾ ਪਈ ਆ ਜੀ, ਆਹ ਸ਼ਰਾਬ ਪਈ ਆ ਲੱਗਦਾ ਇੱਦਾਂ।
ਸੁਸਾਈਡ ਕਰਨ ਦਾ ਕਾਰਨ?
ਕਾਰਨ ਜੀ ਪੁਲਿਸ ਦੀ ਹਰੈਸਮੈਂਟ ਜੀ।
ਕਿਹੜੀ ਪੁਲਿਸ?
ਇਹ ਕਟਾਰੀਆਂ ਦੇ ਜੀ, ਸੁੱਚਾ ਰਾਮ ਤੇ ਸੰਦੀਪ ਕੁਮਾਰ।
ਅੱਛਾ ਵੱਡੇ ਭਾਈ ਜੀ, ਜਿਹੜਾ ਇਹ ਏਰੀਆ ਇਹ ਥਾਣਾ?
ਇਹ ਥਾਣਾ ਬਹਿਰਾਮ ਆ ਜੀ, ਚੌਂਕੀ ਸਾਨੂੰ ਕਟਾਰੀਆਂ ਲੱਗਦੀ।
ਅੱਛਾ ਜੀ।
ਹਾਂਜੀ।
ਤਾਂ ਬਾਈ ਜੀ, ਇੱਕ ਇਹ ਮਤਲਬ ਇਹ ਕਰਦੇ ਕੀ ਸੀ ਇਹ?
ਇਹ ਪਹਿਲਾਂ ਇਹਦੇ ਕੋਲ ਸੀਗਾ ਸੀ ਮੈਡੀਕਲ ਸਟੋਰ ਜੀ, ਉਹ ਬੰਦ ਕੀਤੇ ਨੂੰ ਇਹਨੂੰ 4 ਕੁ ਸਾਲ, 3 ਕੁ ਸਾਲ ਹੋ ਗਏ ਹੋਣੇ ਜੀ। ਹੁਣ ਬੂਟਾਂ ਚੱਪਲਾਂ ਦੀ ਦੁਕਾਨ ਪਾਈ ਹੋਈ ਜੀ।
ਅੱਛਾ, ਤੇ ਪੁਲਿਸ ਕੀ ਕਹਿੰਦੀ ਸੀ ਵੀ?
ਪੁਲਿਸ ਕਹਿੰਦੀ ਜੀ ਤੂੰ ਗੋਲੀਆਂ ਵੇਚਦਾ।
ਅੱਛਾ, ਮਤਲਬ ਇਦਾਂ ਦਾ ਕੋਈ ਕੰਮ ਨਹੀਂ ਲੱਗਦਾ?
ਮਿਲਿਆ ਕੁਛ ਨਹੀਂ ਜੀ।
ਅੱਛਾ, ਲੈ ਕੇ ਗਏ, ਛੱਡ ਕੇ ਗਏ, ਲੈ ਕੇ ਗਏ, ਛੱਡ ਕੇ ਗਏ।
ਲੈ ਕੇ ਗਏ ਆ, ਫੇਰ ਛੱਡ ਦਿੱਤਾ।
ਤੇ ਕੀ ਤੁਹਾਨੂੰ ਕੀ ਲੱਗਦਾ ਕਿਹਨਾਂ ਨੇ ਪੈਸੇ ਦੀ ਮੰਗ ਕੀਤੀ?
ਇਹ ਸੁੱਚਾ ਰਾਮ ਜੀ ਨੇ।
ਸੁੱਚਾ ਰਾਮ ਜੀ।
ਸੁੱਚਾ ਰਾਮ ਜੀ ਨੇ ਮੰਗ ਕੀਤੀ ਆ ਤੇ ਜਿੱਥੇ ਤੱਕ ਮੈਨੂੰ ਲੱਗਦਾ ਜੀ ਨਾਲ ਇਹਦੇ ਸੰਦੀਪ ਕੁਮਾਰ ਵੀ ਇਨਵੋਲਵ ਆ।
ਓਕੇ ਜੀ।
ਕਿਉਂਕਿ ਉਹ ਮੈਨੂੰ ਥੋੜ੍ਹੀ ਜਿਹੀ ਡਰਾਉਣ ਦੀ ਕੋਸ਼ਿਸ਼ ਵੀ ਕਰਦੇ ਸੀ। ਜਦੋਂ ਮੈਂ ਕੋਈ ਵੀ ਗੱਲ ਉਹਨਾਂ ਨੂੰ ਕਟਾਰੀਆਂ ਥਾਣੇ ਦੀ ਕਰਦਾ ਆ, ਉਹ ਬਾਰ-ਬਾਰ ਆਪਣੇ ਤੇ ਗੱਲ ਲੈ ਕੇ ਜਾ ਰਹੇ ਆ ਵੀ ਮੈਂ ਤੈਨੂੰ ਕਦੋਂ ਕਿਹਾ, ਮੈਂ ਤੈਨੂੰ ਕਦੋਂ ਕਿਹਾ। ਤੇ ਮੇਰੇ ਬ੍ਰਦਰ ਆ, ਇੱਕ ਮੇਰਾ ਹੋਰ ਬ੍ਰਦਰ ਆ, ਇਹ ਤੋਂ ਛੋਟਾ ਆ ਜੀ, ਮੇਰੇ ਤੋਂ ਵੱਡਾ ਉਹ, ਉਹਦੇ ਨਾਲ ਵੀ ਗੱਲ ਹੋਈ ਆ ਸੰਦੀਪ ਕੁਮਾਰ ਦੀ।
ਤੁਹਾਨੂੰ ਕੀ ਲੱਗਦਾ ਮਤਲਬ ਪੁਲਿਸ ਦੇ ਪ੍ਰੈਸ਼ਰ 'ਚ ਆ ਗਏ?
ਹਾਂਜੀ, ਪੁਲਿਸ ਦੇ ਪ੍ਰੈਸ਼ਰ ਵਿੱਚ ਆਇਆ ਜੀ ਇਹ।
ਕਿਉਂਕਿ ਕਦੇ ਦਾਰੂ ਤਾਂ ਪੀਤੀ ਨਹੀਂ ਭਾਜੀ।
ਅੱਛਾ ਜੀ।
ਵੀ ਪਹਿਲਾਂ ਕਦੇ ਕੋਈ ਨਸ਼ਾ ਨਹੀਂ ਕਰਦਾ ਸੀ।
ਤੇ ਕੀ ਮੰਗ ਕਰਦੇ ਆ ਪੁਲਿਸ ਪ੍ਰਸ਼ਾਸਨ, ਵੱਡੇ ਅਧਿਕਾਰੀਆਂ ਕੋਲੋਂ?
ਮੈਂ ਜੀ ਮੰਗ ਮੈਂ ਕਰਦਾ ਜੀ ਜਿਹੜੇ ਜਿਹੜੇ ਇਨਵੋਲਵ ਆ ਉਹਨਾਂ ਤੇ ਪਰਚਾ ਕੱਟਿਆ ਜਾਵੇ, ਉਹਨਾਂ ਨੂੰ ਸਸਪੈਂਡ ਕੀਤਾ ਜਾਵੇ, ਮੈਨੂੰ ਇਨਸਾਫ ਮਿਲੇ, ਮੇਰੇ ਭਰਾ ਦਾ ਮੈਨੂੰ ਫੋਨ ਦਿੱਤਾ ਜਾਵੇ।
ਤੇ ਕਿਹੜੀ ਜਗ੍ਹਾ ਰਹਿਣ ਵਾਲੇ ਇਹ ਬ੍ਰਦਰ?
ਇਹ ਭਰੋਲੀ ਪਿੰਡ ਆ ਜੀ ਸਾਡਾ।
ਭਰੋਲੀ ਪਿੰਡ।
ਹਾਂਜੀ।
ਭਰੋਲੀ ਪਿੰਡ। ਤੁਸੀਂ?
ਮੈਂ ਹੈਗਾ ਪਿੰਡ ਮੇਰਾ ਵੀ ਭਰੋਲੀ ਆ ਜੀ, ਮੈਂ ਉੱਦਾਂ ਰਹਿੰਦਾ ਇੰਗਲੈਂਡ ਚੋਂ ਜੀ।
ਅੱਛਾ, ਇਹ ਜਿਹੜਾ ਇਹ
ਇਹ ਇੱਥੇ ਸਿਰਫ ਦੁਕਾਨ ਵਾ ਜੀ ਸਾਡੀ।
ਘੁੰਮਣਾ ਪਿੰਡ ਆ।
ਇਹ ਦੁਕਾਨ ਸੀ?
ਇਹ ਹਾਂਜੀ, ਘੁੰਮਣਾ ਦੁਕਾਨ ਵਾ ਜੀ।